ਆਹ ਦੇਖੋ ਜੀ।
ਇਹ ਤਾਂ ਮੌਕਾ ਦੱਸਦਾ ਤਲਵਾਰ ਕਿੱਥੇ।
ਸੇਵਾ ਹੋ ਰਹੀ ਆ ਆਪਣਾ। ਅੱਜ ਅਸੀਂ ਪਹੁੰਚ ਗਏ ਹਾਂ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲੇ ਦੇ ਵਿੱਚ। ਆਓ ਤੇ ਤੁਹਾਨੂੰ ਦਰਸ਼ਨ ਕਰਾਈਏ ਦੋਸਤੋ। ਗੁਰਦੁਆਰਾ ਸਾਹਿਬ ਵਿੱਚ, ਦੂਖ ਨਿਵਾਰਨ ਸਾਹਿਬ ਗੁਰਦੁਆਰਾ ਪਟਿਆਲਾ। ਨਿਸ਼ਾਨ ਸਾਹਿਬ ਚੜ੍ਹਦਾ ਜੀ, ਨਿਸ਼ਾਨ ਸਾਹਿਬ ਦੇਖੋ ਜੀ। ਸੇਵਾਦਾਰ ਜੀ ਸਾਡੇ ਕਿੱਡਾ ਰਿਸਕ ਲੈ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਡਿਊਟੀ ਨਿਭਾ ਰਹੇ ਨੇ। ਲੋ ਜੀ ਦਰਸ਼ਨ ਕਰੋ, ਲੋ ਜੀ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ, ਨੌਵੀਂ ਪਾਤਸ਼ਾਹੀ।
ਸੜਕ ਦੇ ਬਗਲ।
ਇੱਧਰ ਆਪਣਾ ਸਰਹੰਦ ਰੋਡ ਆ ਗਿਆ ਦੋਸਤੋ। ਦੇਖੋ ਕਿੰਨੀ ਰੌਣਕ ਲੱਗੀ ਹੋਈ ਹੈ। ਇੱਧਰ ਸਾਡਾ ਕਾਕਾ ਸ਼ਿਵਜੋਤ। ਚੱਲ ਆ।